ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਭਾਈ, ਆਪ ਸੰਗਤਾਂ ਜਾਣਦੇ ਹੋ, ਇਹ ਜੋ ਪੋਹ ਦੇ ਮਹੀਨੇ ਦੇ ਦਿਹਾੜੇ ਸਤਿਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਇਸ ਮਹੀਨੇ ਦੇ ਅੰਦਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ, ਆਨੰਦਗੜ੍ਹ ਦਾ ਕਿਲ੍ਹਾ ਜਿਹੜਾ ਹੈ, ਸਤਿਗੁਰੂ ਜੀ ਨੇ 6 ਪੋਹ ਅਤੇ 7 ਪੋਹ ਦੀ ਰਾਤ ਨੂੰ ਸਤਿਗੁਰੂ ਜੀ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ। ਆਪ ਸੰਗਤਾਂ ਨੇ ਕੱਲ੍ਹ ਸਰਵਣ ਕੀਤਾ ਸੀ। ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਪਰਿਵਾਰ ਦੇ ਸਮੇਤ ਅਨੰਦਪੁਰ ਸਾਹਿਬ ਨੂੰ ਛੱਡਿਆ, ਸਤਿਗੁਰੂ ਜੀ ਨੇ ਪਰਿਵਾਰ ਦੇ ਸਮੇਤ ਪੂਰੇ ਹੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਾਰੀ ਫੇਰੀ ਪਾਈ ਤੇ ਮਹੰਤ ਗੁਰਬਖਸ਼ ਨੂੰ ਸੇਵਾ ਸੌਂਪੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਅਸਥਾਨ ਦੀ। ਉਹਨੇ ਆਖਿਆ, ਸਤਿਗੁਰੂ ਜੀ, ਮੈਂ ਕਿਵੇਂ ਇਹ ਜਿਹੜਾ ਆਪਣਾ ਜੀਵਨ ਜਿਹੜਾ ਬਸਰ ਕਰਾਂਗਾ, ਭੋਜਨ ਪ੍ਰਸ਼ਾਦਾ? ਸਤਿਗੁਰੂ ਜੀ ਕਹਿੰਦੇ, ਇੱਕ ਗੱਡਾ ਜਿਹੜਾ ਹੈ ਅਨਾਜ ਦਾ ਅਸੀਂ ਛੱਡ ਚੱਲੇ ਆਂ, ਤੇ ਜਦੋਂ ਤੱਕ ਤੇਰੇ ਕੋਲੋਂ ਇਹ ਨਹੀਂ ਮੁੱਕਣਾ, ਉਦੋਂ ਤੱਕ ਜਿਹੜੇ ਹਾਲਾਤ ਠੀਕ ਹੋ ਜਾਣਗੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਉਹਨਾਂ ਦੇ ਨਾਲ ਭਾਈ ਚੋਪਾ ਸਿੰਘ ਜੀ। ਜਿਸ ਵੇਲੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੇਖਦੇ ਨੇ ਆਖਰੀ ਵਾਰੀ ਅਨੰਦਪੁਰ ਨੂੰ, ਤੇ ਭਾਈ ਚੋਪਾ ਸਿੰਘ ਜੀ ਨੇ ਆਖਿਆ, ਬਾਬਾ ਜੀ, ਜਦੋਂ ਮਾਹੌਲ ਠੀਕ ਹੋ ਗਏ, ਥੋੜ੍ਹੇ ਸਮੇਂ ਬਾਅਦ ਅਸੀਂ ਫੇਰ ਵਾਪਸ ਆ ਜਾਣਾ। ਤੇ ਬਾਬਾ ਅਜੀਤ ਸਿੰਘ ਜੀ ਕਹਿੰਦੇ ਨੇ, ਇਹ ਤੇ ਪਰਮੇਸ਼ਰ ਦੀ ਮੌਜ ਹੈ, ਵਾਪਸ ਆਉਣਾ ਹੈ ਜਾਂ ਨਹੀਂ। ਹੁਣ ਜਿਸ ਵੇਲੇ ਅਨੰਦਪੁਰ ਦਾ ਕਿਲ੍ਹੇ ਨੂੰ ਛੱਡਦੇ ਨੇ, ਪੋਹ ਦਾ ਮਹੀਨਾ, ਠੰਡ ਦੀ ਰਾਤ, ਬੱਦਲ ਹੋ ਰਿਹਾ, ਮੀਂਹ ਪੈ ਰਹੀ ਹੈ, ਸਰਸਾ ਨਦੀ ਦੇ ਕੰਢੇ ਤੇ ਜਿਸ ਵੇਲੇ ਪਹੁੰਚੇ ਨੇ, ਇਧਰੋਂ ਜਿਸ ਵੇਲੇ ਕੀਰਤਪੁਰ ਸਾਹਿਬ ਲੰਘੇ, ਜਿਹੜੇ ਮੁਗਲ ਸੀ, ਪਹਾੜੀ ਰਾਜੇ ਸੀ ਜਿਹੜੇ, ਜਿਨ੍ਹਾਂ ਨੇ ਗਊ ਦੀ, ਜੰਜੂ ਦੀ, ਕੁਰਾਨ ਦੀ, ਗੀਤਾ ਦੀ ਕਸਮ ਖਾਧੀ ਸੀ, ਸਾਰਾ ਕੁਝ ਭੁਲਾ ਕੇ ਸਤਿਗੁਰੂ ਜੀ ਦੇ ਪਰਿਵਾਰ ਤੇ, ਸਿੰਘਾਂ ਤੇ, ਸਤਿਗੁਰੂ ਜੀ ਤੇ ਹਮਲਾ ਕਰ ਦਿੱਤਾ। ਇੱਕੋ ਹੀ ਆਵਾਜ਼ ਆ ਰਹੀ ਹੈ, ਫੜ ਲਵੋ, ਜਾਣ ਨਾ ਦਿੱਤਾ ਜਾਵੇ। ਹੁਣ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਪੰਜ ਪਿਆਰੇ, ਚਾਰੇ ਸਾਹਿਬਜ਼ਾਦੇ ਮਾਤਾਵਾਂ ਨੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਇਹ ਜਥੇ ਦੇ ਪਿਛਲੇ ਪਾਸੇ ਨੇ, ਵਿੱਚ ਸੰਗਤਾਂ ਜਾ ਰਹੀਆਂ ਨੇ, ਨਾਲ ਭਾਈ ਉਦੇ ਸਿੰਘ ਹੈ। ਹੁਣ ਸਰਸਾ ਨਦੀ ਦੇ ਕੰਢੇ ਤੇ ਜੰਗ ਹੋਣ ਲੱਗੀ ਹੈ। ਭਾਈ ਉਦੇ ਸਿੰਘ ਨੇ 50 ਸਿੰਘਾਂ ਦਾ ਜਥਾ ਲੈ ਕੇ ਇਹ ਜਿਹੜੇ ਮੁਗਲ ਨੇ ਇਹਨਾਂ ਦਾ ਸਾਹਮਣਾ ਕੀਤਾ। ਭਾਈ ਉਦੇ ਸਿੰਘ ਉਧਰ ਲੜਦੇ ਪਏ ਨੇ, ਇੱਧਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਿੰਘੋ, ਅੰਮ੍ਰਿਤ ਵੇਲਾ ਹੋ ਗਿਆ ਹੈ, ਆਓ ਆਸਾ ਦੀ ਵਾਰ ਦਾ ਕੀਰਤਨ ਕਰੀਏ। ਅਗਲੇ ਪਾਸੇ ਸਰਸਾ ਨਦੀ ਹੈ, ਜਿਹੜੀ ਪੂਰੀ ਹੜ੍ਹ ਦੇ ਕਾਰਨ ਪਾਣੀ ਆਇਆ ਹੋਇਆ ਹੈ। ਪਿਛਲੇ ਪਾਸੇ ਫੌਜਾਂ ਚੜ੍ਹੀਆਂ ਹੋਈਆਂ ਨੇ ਤੇ ਸਤਿਗੁਰੂ ਜੀ ਕਹਿੰਦੇ, ਨਿਤਨੇਮ ਦਾ ਸਮਾਂ ਹੋ ਗਿਆ ਭਾਈ, ਅੰਮ੍ਰਿਤ ਵੇਲਾ ਹੋਇਆ ਹੈ, ਆਸਾ ਦੀ ਵਾਰ ਦੇ ਵਿੱਚ ਜੁੜੀਏ, ਵੇਖੋ ਕਿੱਦਾਂ ਦਾ ਸਮਾਂ ਹੋਵੇਗਾ। ਤਾਂ ਵੀ ਸਤਿਗੁਰੂ ਜੀ ਨੇ ਇਹ ਪੂਰਨਾ ਪਾ ਕੇ ਗਏ ਸਾਡੇ ਵਾਸਤੇ ਵੀ ਜਿੰਨਾ ਮਰਜ਼ੀ ਵੀ ਭਿਆਨਕ ਸਮਾਂ ਆ ਜਾਵੇ, ਸਿੱਖ ਨੇ ਕਦੇ ਵੀ ਆਪਣਾ ਨਿਤਨੇਮ ਜਿਹੜਾ ਹੈ ਉਹ ਨਹੀਂ ਛੱਡਣਾ। ਸਤਿਗੁਰੂ ਜੀ ਨੇ ਆਸਾ ਦੀ ਵਾਰ ਕੀਤੀ, ਸਿੰਘ ਜੁੜ ਕੇ ਬੈਠੇ। ਇੱਧਰ ਭਾਈ ਉਦੇ ਸਿੰਘ ਹੋਣਾਂ ਨੇ 3 ਘੰਟੇ ਕੋਈ ਵੀ ਮੁਗਲ ਜਿਹੜਾ ਹੈ, ਕੋਈ ਵੀ ਪਹਾੜੀ ਜਿਹੜਾ ਹੈ, ਇਹ ਸਤਿਗੁਰੂ ਜੀ ਤੱਕ ਨਹੀਂ ਪਹੁੰਚਣ ਦਿੱਤਾ। ਆਖਿਰਕਾਰ ਭਾਈ ਉਦੇ ਸਿੰਘ ਲੜਦਾ ਲੜਦਾ ਸ਼ਹੀਦ ਹੋਇਆ। ਫਿਰ ਜਿੱਥੇ ਭਾਈ ਉਦੇ ਸਿੰਘ ਜੀ ਸ਼ਹੀਦ ਹੁੰਦੇ ਨੇ, ਇੱਥੇ ਕਲਪ ਦਾ ਬ੍ਰਿਕਸ਼ ਹੈ, ਅੱਜ ਵੀ ਉਹਦਾ ਜਿਹੜਾ ਮੁੱਢ ਜਿਹੜਾ ਉੱਥੇ ਸੁਭਾਏਮਾਨ ਹੈ। ਹੋਰ ਬੇਅੰਤ ਸਿੰਘ ਜਿਹੜੇ ਇੱਥੇ ਸ਼ਹੀਦ ਹੁੰਦੇ, ਭਾਈ ਜੀਵਨ ਸਿੰਘ ਜੀ ਜਿਹੜੇ ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ ਸੀ, ਉਹ ਵੀ ਇਸੇ ਹੀ ਸਰਸਾ ਨਦੀ ਦੇ ਕੰਢੇ ਤੇ ਬਹੁਤ ਲੰਮਾ ਸਮਾਂ ਉਹਨਾਂ ਨੇ ਕਈ ਘੰਟੇ ਜਿਹੜਾ ਹੈ ਉਹ ਜੰਗ ਲੜੀ। ਆਖਰ ਦੇ ਵਿੱਚ ਉਹਨਾਂ ਦੇ ਮੱਥੇ ਦੇ ਵਿੱਚ ਆ ਕੇ ਗੋਲੀ ਵੱਜਦੀ ਹੈ ਤੇ ਫਿਰ ਭਾਈ ਜੀਵਨ ਸਿੰਘ ਜੀ ਅੱਜ ਦੇ ਦਿਨ ਸ਼ਹੀਦ ਹੁੰਦੇ ਨੇ।
ਸਤਿਗੁਰੂ ਜੀ ਫਿਰ ਅੱਗੇ ਚਲੇ ਜਾਂਦੇ ਪਰਿਵਾਰ ਦੇ ਨਾਲ। ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਭਾਈ ਮਨੀ ਸਿੰਘ ਜੀ ਦੇ ਨਾਲ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਇਹ ਭਾਈ ਜਵਾਹਰ ਸਿੰਘ ਦੇ ਘਰੇ ਚਲੇ ਜਾਂਦੇ ਨੇ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਨੇ, ਇਹ ਵੀ ਅਲੱਗ ਹੋ ਚੁੱਕੇ ਨੇ ਪਰਿਵਾਰ ਦੇ ਨਾਲੋਂ। ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਵੱਡੇ ਦੋਵੇਂ ਸਾਹਿਬਜ਼ਾਦੇ, ਪੰਜ ਪਿਆਰੇ ਤੇ ਗਿਣਤੀ ਦੇ ਕੁਝ ਸਿੰਘ ਨੇ। ਸਰਸਾ ਨਦੀ ਪਾਰ ਕੀਤੀ ਹੈ ਸਤਿਗੁਰੂ ਜੀ ਨੇ। ਸਤਿਗੁਰੂ ਜੀ ਦੇ ਕੋਲ ਬੇਸ਼ੁਮਾਰ ਕੀਮਤੀ ਵਸਤੂਆਂ ਜਿਹੜੀਆਂ ਨੇ ਅਤੇ ਕੀਮਤੀ ਘੋੜੇ ਜਿਹੜੇ ਸੀ, ਸਰਸਾ ਨਦੀ ਦੇ ਵਹਾਅ ਦੇ ਵਿੱਚ ਵਹਿ ਗਏ। ਵਿਦਿਆ ਸਾਗਰ ਨਾਮ ਦਾ ਇੱਕ ਗ੍ਰੰਥ ਸੀ, ਜਿਹਦਾ 9 ਮਣ ਭਾਰ ਮੰਨਿਆ ਜਾਂਦਾ ਹੈ। ਉਹ ਜਿਹੜਾ ਗ੍ਰੰਥ ਸੀ, ਉਹ ਵੀ ਸਰਸਾ ਨਦੀ ਦੀ ਭੇਟ ਚੜ੍ਹ ਗਿਆ। ਸਤਿਗੁਰੂ ਜੀ ਅੱਗੇ ਜਾਂਦੇ ਨੇ, ਹੁਣ ਕੋਟਲੇ ਪਹੁੰਚੇ ਨਿਹੰਗ ਖਾਂ ਦੇ ਘਰ। ਇੱਥੇ ਸਤਿਗੁਰੂ ਜੀ ਦੀ ਬੜੀ ਸੇਵਾ ਕੀਤੀ ਨਿਹੰਗ ਖਾਂ ਨੇ। ਇਹ ਨਿਹੰਗ ਖਾਂ ਗੁਰੂ ਘਰ ਦਾ ਸ਼ਰਧਾਲੂ ਹੈ। ਛੇਵੇਂ ਪਾਤਸ਼ਾਹ ਤੇ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਨੇ ਵੀ ਇਹਨਾਂ ਦੇ ਘਰ ਦੇ ਵਿੱਚ ਚਰਨ ਪਾਏ। ਜਦੋਂ ਸਤਿਗੁਰੂ ਜੀ ਗਏ, ਜਦੋਂ ਪਤਾ ਲੱਗਾ ਵੀ ਕਿਵੇਂ ਇਹ ਸਹੁੰਆਂ ਖਾ ਕੇ ਮੁਗਲ ਤੇ ਹਿੰਦੂ ਰਾਜੇ ਜਿਹੜੇ ਮੁੱਕਰ ਗਏ, ਬੜੀਆਂ ਲਾਹਨਤਾਂ ਪਾਈਆਂ ਨਿਹੰਗ ਖਾਂ ਨੇ। ਹੁਣ ਇੰਨੇ ਚਿਰ ਨੂੰ ਭਾਈ ਬਚਿੱਤਰ ਸਿੰਘ, ਜਿਨ੍ਹਾਂ ਨੇ ਹਾਥੀ ਦੇ ਨਾਗਣੀ ਮਾਰੀ ਸੀ, ਉਹ ਜ਼ਖਮੀ ਹਾਲਤ ਦੇ ਵਿੱਚ ਆਏ ਨੇ, ਲਿਆਂਦਾ ਗਿਆ ਚੁੱਕ ਕੇ। ਸਤਿਗੁਰੂ ਜੀ ਇੱਕਦਮ ਉੱਠੇ, ਜਿਹੜੇ ਆਸਣ ਤੇ ਬੈਠੇ ਸੀ, ਉਸੇ ਆਸਣ ਦੇ ਉੱਪਰ ਸਾਹਿਬ ਨੇ ਭਾਈ ਬਚਿੱਤਰ ਸਿੰਘ ਨੂੰ ਲਟਾਇਆ, ਮਲਮ ਪੱਟੀ ਕੀਤੀ ਗਈ। ਸਤਿਗੁਰੂ ਜੀ ਕੁਝ ਸਮਾਂ ਇੱਥੇ ਠਹਿਰੇ। ਭਾਈ ਬਚਿੱਤਰ ਸਿੰਘ ਨੂੰ ਛੱਡ ਕੇ ਸਤਿਗੁਰੂ ਜੀ ਫਿਰ ਆਪ ਅੱਗੇ ਚਲੇ ਜਾਂਦੇ ਨੇ। ਜਦੋਂ ਵੇਖਿਆ ਵੀ ਇੱਥੇ ਕਿਸੇ ਵੇਲੇ ਵੀ ਫੌਜ ਆ ਸਕਦੀ ਹੈ, ਨਿਹੰਗ ਖਾਂ ਦਾ ਪੁੱਤਰ ਜਿਹੜਾ ਇਹ ਸਤਿਗੁਰੂ ਜੀ ਨੂੰ ਅੱਗੇ ਤੱਕ ਛੱਡਣ ਵਾਸਤੇ ਗਿਆ। ਇੱਧਰ ਭਾਈ ਬਚਿੱਤਰ ਸਿੰਘ ਸੀ, ਜ਼ਖਮੀ ਹਾਲਤ ਦੇ ਵਿੱਚ ਭਾਈ ਨਿਹੰਗ ਖਾਂ ਦੇ ਘਰ ਦੇ ਵਿੱਚ ਹੈ। ਨਿਹੰਗ ਖਾਂ ਨੇ ਜਦੋਂ ਵੇਖਿਆ ਫੌਜ ਆਈ ਹੈ ਤਲਾਸ਼ੀ ਲੈਣ ਵਾਸਤੇ, ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਜੀ ਨਿਹੰਗ ਖਾਂ ਦੇ ਘਰ ਦੇ ਵਿੱਚ ਗਏ ਨੇ। ਇਹਦੀ ਪੁੱਤਰੀ ਸੀ ਮੁਮਤਾਜ, ਇੱਕ ਕਮਰੇ ਦੇ ਵਿੱਚ ਮੁਮਤਾਜ ਜਿਹੜੀ ਹੈ ਭਾਈ ਬਚਿੱਤਰ ਸਿੰਘ ਦੀ ਸੇਵਾ ਦੇ ਵਿੱਚ ਲੱਗੀ ਹੋਈ ਹੈ। ਇਧਰੋਂ ਫੌਜੀ ਜਿਹੜੇ ਨੇ ਘਰ ਦੀ ਤਲਾਸ਼ੀ ਕਰਨ ਵਾਸਤੇ ਜਿਸ ਵੇਲੇ ਆਏ, ਉਹਨਾਂ ਨੇ ਆ ਕੇ ਸਾਰੀ ਤਲਾਸ਼ੀ ਕੀਤੀ। ਜਦੋਂ ਪੁੱਛਿਆ ਵੀ ਇਹ ਦਰਵਾਜ਼ਾ ਬੰਦ ਹੈ, ਤੇ ਨਿਹੰਗ ਖਾਂ ਨੇ ਆਖਿਆ, ਇਸ ਕਮਰੇ ਦੇ ਵਿੱਚ ਮੇਰੀ ਬੇਟੀ ਤੇ ਮੇਰਾ ਦਮਾਦ ਜਵਾਈ ਹੈ, ਜੇ ਕਹੋ ਤੇ ਮੈਂ ਦਰਵਾਜ਼ਾ ਖੋਲ੍ਹ ਦਿੰਨਾ। ਉਹਨਾਂ ਨੇ ਆਖਿਆ, ਨਹੀਂ, ਬੰਦ ਰਹਿਣ ਦਿਓ। ਜਦੋਂ ਇੰਨੀ ਗੱਲ ਮੁਮਤਾਜ਼ ਨੇ ਸੁਣੀ, ਭਾਈ ਬਚਿੱਤਰ ਸਿੰਘ ਦੇ ਚਰਨਾਂ ਦੇ ਵਿੱਚ ਸੀਸ ਰੱਖ ਕੇ ਉਸੇ ਦਿਨ ਤੋਂ ਹੀ ਬੀਬੀ ਮੁਮਤਾਜ਼ ਨੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਜਿਹੜਾ ਪਤੀ ਹੈ ਉਹ ਮੰਨਿਆ। 135 ਸਾਲ ਦੀ ਉਮਰ ਤੱਕ ਬੀਬੀ ਮੁਮਤਾਜ਼ ਰਹੀ। ਉਹਨੇ ਆਪਣੇ ਜੀਵਨ ਦੇ ਵਿੱਚ ਵਿਆਹ ਨਹੀਂ ਕਰਵਾਇਆ। ਉਹਨੇ ਸ਼ਹੀਦ ਭਾਈ ਬਚਿੱਤਰ ਸਿੰਘ ਦੀ ਪਤਨੀ ਅਖਵਾਇਆ। ਆਖਰਕਾਰ ਭਾਈ ਬਚਿੱਤਰ ਸਿੰਘ ਜੀ ਵੀ ਸ਼ਹੀਦੀ ਜਾਮ ਪੀ ਜਾਂਦੇ ਨੇ। ਭਾਈ ਬਚਿੱਤਰ ਸਿੰਘ ਦਾ ਫਿਰ ਸੰਸਕਾਰ ਜਿਹੜਾ ਹੈ ਉਹ ਨਿਹੰਗ ਖਾਨ ਦੇ ਵੱਲੋਂ ਕੀਤਾ ਜਾਂਦਾ ਹੈ। ਨਿਹੰਗ ਖਾਨ ਦਾ ਪੁੱਤਰ ਸਤਿਗੁਰੂ ਜੀ ਨੂੰ ਲਖੀਮਪੁਰ ਤੱਕ, ਅੱਗੇ ਤੱਕ ਛੱਡ ਕੇ ਆਉਂਦਾ ਹੈ। ਜਦੋਂ ਸਤਿਗੁਰੂ ਜੀ ਰੋਪੜ ਪਹੁੰਚਦੇ ਨੇ, ਰੋਪੜ ਦੇ ਰੰਗੜਾਂ ਨੇ, ਪਠਾਣਾਂ ਨੇ ਸਤਿਗੁਰੂ ਜੀ ਤੇ ਹਮਲਾ ਕੀਤਾ। ਕਿਸੇ ਸਮੇਂ ਗੁਰੂ ਘਰ ਦੇ ਸ਼ਰਧਾਲੂ ਸੀ, ਅੱਜ ਇਹਨਾਂ ਨੇ ਗੁਰੂ ਸਾਹਿਬ ਜੀ ਤੇ ਹਮਲਾ ਕੀਤਾ। ਸਤਿਗੁਰੂ ਜੀ ਨੇ ਕਰਾਰਾ ਜਵਾਬ ਦਿੱਤਾ ਇਹਨਾਂ ਦਾ। ਕੁਝ ਕੁ ਮੁਗਲ ਪਠਾਨ ਜਿਹੜੇ ਮੌਤ ਦੇ ਘਾਟ ਉਤਾਰ ਦਿੱਤੇ, ਕੁਝ ਡਰ ਦੇ ਮਾਰੇ ਭੱਜ ਗਏ। ਫਿਰ ਸਤਿਗੁਰੂ ਜੀ ਅੱਗੇ ਜਾਂਦੇ ਨੇ। ਸੋ ਭਾਈ, ਅੱਜ ਦੇ ਦਿਨ ਸਤਿਗੁਰੂ ਜੀ ਦਾ ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਵਿਛੜਿਆ। ਪਰਿਵਾਰ ਵਿਛੜੇ ਦੀ ਯਾਦ ਦੇ ਵਿੱਚ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਸੁਭਾਏਮਾਨ ਹੈ। ਫਿਰ ਅੱਜ ਦੇ ਦਿਨ ਬਹੁਤ ਸਾਰੇ ਸਿੰਘ ਜਿਹੜੇ ਨੇ ਸਰਸਾ ਨਦੀ ਦੇ ਕੰਢੇ ਤੇ ਸ਼ਹੀਦ ਹੋਏ, ਜਿਨ੍ਹਾਂ ਦੇ ਵਿੱਚ ਭਾਈ ਉਦੇ ਸਿੰਘ ਜੀ। ਇਹ ਭਾਈ ਉਦੇ ਸਿੰਘ ਉਹ ਹੈ ਜਿਨ੍ਹਾਂ ਨੇ ਰਾਜੇ ਕੇਸਰੀ ਚੰਦ ਦਾ ਸਿਰ ਵੱਢ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਲਿਆਂਦਾ ਸੀ। ਕੇਸਰੀ ਚੰਦ ਕਹਿੰਦਾ ਸੀ, ਜੇ ਗੁਰੂ ਗੋਬਿੰਦ ਸਿੰਘ ਮੇਰੇ ਸਾਹਮਣੇ ਆ ਜਾਵੇ ਤੇ ਮੈਂ ਉਹਦਾ ਸਿਰ ਜਿਹੜਾ ਹੈ ਉਤਾਰ ਦਵਾਂਗਾ ਧੜ ਦੇ ਨਾਲੋਂ। ਇੰਨੀ ਗੱਲ ਜਿਸ ਵੇਲੇ ਭਾਈ ਉਦੇ ਸਿੰਘ ਨੇ ਸੁਣੀ, ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਗੁਰ ਕੀ ਨਿੰਦਾ ਸੁਣੈ ਨਾ ਕਾਨ। ਭਾਈ ਉਦੇ ਸਿੰਘ ਨੇ ਕੇਸਰੀ ਚੰਦ ਦਾ ਸਿਰ ਜਿਹੜਾ ਹੈ ਉਹ ਵੱਢ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਭੇਟ ਕੀਤਾ। ਇਹ ਮਹਾਨ ਯੋਧੇ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਸੋ ਭਾਈ, ਕੱਲ੍ਹ ਨੂੰ ਚਮਕੌਰ ਦੀ ਜੰਗ ਹੋਵੇਗੀ, ਉਹਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ। ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਜਿਹੜੇ ਸ਼ਹੀਦ ਹੋਣਗੇ, ਹੋਰ ਵੀ ਅਨੇਕਾਂ ਸਿੰਘ ਜਿਹੜੇ ਸ਼ਹੀਦ ਹੋਣਗੇ। ਸੋ ਭਾਈ, ਅਸੀਂ ਉਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਜੁੜਨਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਅਤੇ ਇਤਿਹਾਸ ਸਾਡੇ ਹਿਰਦੇ 'ਚ ਵਸ ਜਾਵੇ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।